ਜਿਹੜੀ ਹੋਲੀ ਸਾਧ ਹੈਗੀ ਆ ਬਾਈਪਲ ਦੇ ਕਿਸਰ ਭਾਈ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਅਨੁਸਾਰ ਕੀਤੀ ਤੇ ਇਸਲਾ ਇਸ ਮਾਮਲੇ ਦੇ ਸੰਬੰਧ ਜਿਹੜੇ ਜਮੇ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਰਾਜੀਗੰਗ ਤੋਂ ਬਾਅਦ ਜਿਹੜੀ ਆ ਔਰਲੀ ਔਰ ਟੈਕਨੀਕਲ ਤਰੀਕੇ ਨਾਲ ਰਿਪੋਰਟਿੰਗ ਕੀਤੀ ਗਈ ਉਹ ਪੋਕੇਥਾਨੇ ਦੇ ਪਿੰਡ ਪਿੰਦਾ ਮਾਤੋਕੇ ਉਸ ਪਿੰਡ ਦੇ ਵਿੱਚ ਕੀੜਾ ਹੈਗਾ ਸੋ ਇਹ ਸਾਨੂੰ ਇਨਫਾਰਮੇਸ਼ਨ ਮਿਲੀ ਸੀਗੀ ਵੀ ਜਿਹੜੀ ਹੋਲੀ ਦਾਪ ਹੈਗੀ ਆ ਬਾਈਪਰ ਦੇ ਪਿਛਰ ਭਾਈ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾਥ ਕੀਤੀ ਇਮੀਡੀਏਟਲੀ ਰੈਕ ਕਰਦੇ ਹੋਏ ਸਾਡੇ ਐਸ.ਐਚ.ਓ ਸਾਹਿਬ ਬਲਕਾਰ ਸਿੰਘ ਜੀ ਐਸ.ਐਚ.ਓ ਲੋਕੋਗੇ ਮੌਕੇ ਦੇ ਪਹੁੰਚੇ ਮੌਕੇ ਦੇ ਉੱਤੇ ਜਦੋਂ ਪਹੁੰਚੇ ਉਹਨਾਂ ਨੂੰ ਰਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਫਾਫੇ ਦੇ ਵਿੱਚ ਉਸ ਹੋਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਨੂੰ ਦਿੱਤੇ ਵੀ ਆਹ ਜਿਹੜੀ ਇੱਕ ਹੋਲੀ ਬਾਈਬਲ ਆ ਇਹਨੂੰ ਜਿਹੜਾ ਹੈਗਾ ਥਾਣਾ ਥਾਣੇ ਬੰਦੇ ਨੇ ਅੱਗ ਲਾ ਦਿੱਤੀ ਉਹਨਾਂ ਨੂੰ ਉੱਥੋਂ ਲੈ ਕੇ ਨਏ ਉਦੋਂ ਬਾਅਦ ਨਸੀਬ ਭਾਈ ਜਾਰੇ ਦੇ ਵਿੱਚ ਜਿਹੜਾ ਹੈਗਾ ਇਸ ਇਸ ਮਾਮਲੇ ਦੇ ਸਬੰਧੀ ਜਿਹੜੀ ਰਜਮੈਂਟ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਸਾਦੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸ.ਐਸ.ਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੌਕੇ ਤੇ ਡਿਪੀ ਸਾਹਿਬ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਇਸ ਵਾਰ ਦੇ ਵਿੱਚ ਤਫ਼ਤੀਸ਼ ਕੀਤੀ ਗਈ ਤਫ਼ਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪੱਤਰਦਰਿ ਕੀਤਾ ਜਿਹੜੀ ਐਫ.ਆਈ.ਆਰ ਨੰਬਰ 151 ਤੇ ਅੰਡਰ ਸੈਕਸ਼ਨ ਜਿਹੜਾ 299 3 ਅਵਧੀਗ 5 ਵੀ.ਐਨ.ਐਸ ਦੇ ਤਹਿਤ ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਜਿਹੜੀ ਆ ਔਰਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੇ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਟੀਯੂ ਦੇ ਹੈਂਡਓਵਰ ਕਿਤੇ ਸੀ ਉਸ ਬੰਦੇ ਨੇ ਰੰਜਸ਼ਨ ਜੀ ਦਾ ਨਾਮ ਲਿਆ ਸੀ ਉਹਦੇ ਨਾਲ ਉਹਦਾ ਕੰਧਰਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜੇ ਹੋਲੀ ਕਿਤਾਬ ਨੂੰ ਜਿਹੜਾ ਸੜ ਕੇ ਉਹਦੇ ਦੇ ਉੱਤੇ ਪਰਦਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਉਹਦੇ ਵਿੱਚ ਸਾਨੂੰ ਨਸੀਬ ਆਈ ਜਾ ਰਹੇ ਨੇ ਜਿਹਦੇ ਜਮੈਂ ਪਾਰਟਿਕੂਲਰ ਖਾਣਾ ਜਾਊਂਗਾ ਵੀ ਬੰਟੀ ਜਨਾਲਾ ਦੇ ਜਿਹੜੇ ਆ ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ ਜਿੰਨੇ ਵੀ ਇਹਨਾਂ ਦੀਆਂ ਨੰਨ ਸੀਗੀਆਂ ਜਿਹੜੀਆਂ ਸਿਸਟਰ ਸੀਗੀਆਂ ਉਹ ਵੀ ਥਾਣੇ ਆਏ ਲੋਕਸ ਔਰ ਸਾਰਿਆਂ ਨੂੰ ਇਹ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ ਉਹਨਾਂ ਨਾਲ ਵੀ ਰਾਤਤਾ ਕੀਤਾ ਗਿਆ ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਕਿ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਭਾਇਜਾਰੇ ਦਾ ਗ੍ਰੰਥ ਹੈਗਾ ਉਹਨੂੰ ਕਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ ਵਿੱਚ ਸਾਜਸ਼ਣ ਜਿਹੜਾ ਹੈਗਾ ਉਹਨੂੰ ਖੋਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਮ ਲੁਆਉਣ ਦੀ ਖਾਤਰ ਇਹ ਕੀਤਾ ਸੀਗਾ ਜਿਹੜਾ ਅਸੀਂ 2 ਘੰਟੇ ਜਿਹੇ ਮਾਮਲਾ ਜਿਹੜਾ ਸੁਲਝਾ ਲਿਆ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ ਅੱਜ ਪੋਰਚ ਪੇਸ਼ ਕੇ ਇਹਨਾਂ ਨੂੰ ਰਮਾਨ ਲਵਾਵਾਂਗੇ ਜੇ ਕੋਈ ਹੋਰ ਕੰਨ ਸਾਹਮਣੇ ਆਉਗੀਆਂ ਤੁਹਾਨੂੰ ਤਸਵੀਰਾਂ ਨਸਬੜਾ ਕਿੱਲੇ ਬੰਦੇ ਖੜੇ ਹੋਏ ਨੇ ਟੋਟਲ ਜਿਹੜੀ ਬਾਈਬਲ ਹੋਲਿਕ ਖਾਭ ਹੈਗੀਆ ਉਹ ਸਾਰੀ ਸਾਰੀ ਸਾੜ ਦਿੱਤੀ ਉਹ ਸਾੜ ਕੇ ਤੇ ਉਹ ਇਹਨਾਂ ਨੂੰ ਫੜਾ ਦਿੱਤੀ ਗਈ ਯੈਸ ਸਰ ਤਾਂ ਇਹਨਾਂ ਦੋਨਾਂ ਦੇ ਨੂੰ ਇਹ ਕੰਮ ਕੀਤਾ ਗਿਆ ਬਿਲਕੁਲ ਜੀ ਜਿਹੜੀ ਧਾਰਾ ਦੇ ਵਿੱਚ ਹੁਣ ਪਤਾ ਕੀਤਾ ਜਾਏ ਕਿ ਕਿੰਨੀਆਂ ਜਿੰਨੀਆਂ ਆਗਿਆ ਦੇ ਗਈ ਹਾਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 299 3 ਅਵਲੀਗ 5 ਬੀਐਨਐਸ ਤਹਿਤ ਮਾਮਲਾ ਦਰਜ ਕੀਤਾ ਗਿਆ ਦੋਨਾਂ ਦੋਸ਼ੀਆਂ ਦੀ ਜਿਹੜੀ ਹੈ ਗ੍ਰਫਤਾਰੀ ਹੋ ਚੁੱਕੀ ਆ ਮਾਣਜੋ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਨ ਲੈ ਕੇ ਜਿਹੜੀ ਅਗਲੀ ਕਾਰਵਾਈ ਚੱਲੇਗੀ